ਪਿਆਰਿਓ, ਕੀ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ? ਤਾਂ ਫਿਰ ਸੁਣੋ, ਇਹ ਚਾਰ ਚੀਜ਼ਾਂ ਪਰਮੇਸ਼ਵਰ ਨੂੰ ਦਿਓ। ਪਹਿਲਾ ਹੈ ਸਮੇਂ। ਕੀ ਤੁਸੀਂ ਆਪਣੇ ਜੀਵਨ 'ਚ ਖੁਸ਼ੀ ਨਾਲ ਰਹਿਣ ਦੀ ਆਸ ਕਰ ਰਹੇ ਹੋ? ਤਾਂ ਸੁਣੋ, ਪਰਮੇਸ਼ਵਰ ਨੂੰ ਆਪਣਾ ਸਮਾਂ ਦਿਓ। ਪਿਆਰਿਓ ਸੁਣੋ, ਪਰਮੇਸ਼ਵਰ ਨੂੰ ਸਮਾਂ ਦਿਓ ਕਹਿਣ ਤੇ ਸਵਾਲ ਉੱਠਦਾ ਹੈ, ਪਰਮੇਸ਼ਵਰ ਨੂੰ ਕਿੰਨਾ ਸਮਾਂ ਦੇਣਾ ਚਾਹੀਦਾ? ਕੋਈ ਆਈਡੀਆ ਹੈ ਕਿੰਨਾ ਸਮਾਂ ਦੇਣਾ ਹੈ? ਤੁਸੀਂ ਜੋ ਕਮਾ ਰਹੇ ਹੋ ਉਸ ਕਮਾਈ ਦਾ ਦਸ਼ਵਾਂਸ਼ ਪਰਮੇਸ਼ਵਰ ਦੇ ਭਵਨ 'ਚ ਦੇਣਾ ਬਾਈਬਲ ਦੱਸਦੀ ਆ। ਜੇ ਤੁਸੀਂ ਸੌ ਰੁਪਏ ਕਮਾ ਰਹੇ ਹੋ ਤਾਂ ਸੌ ਦੇ ਵਿੱਚੋਂ ਦਸ ਰੁਪਏ ਪਰਮੇਸ਼ਵਰ ਨੂੰ ਦੇਣੇ ਆ। ਦਸ਼ਮਾਂਸ਼ ਪਰਮੇਸ਼ਵਰ ਦਾ ਹੈ, ਬਾਈਬਲ ਦੱਸਦੀ ਆ। ਤਾਂ ਪਰਮੇਸ਼ਵਰ ਜਦੋਂ ਤੁਹਾਨੂੰ ਚੌਵੀ ਘੰਟੇ ਹਰ ਰੋਜ਼ ਦੇ ਰਹੇ ਹੈ ਤਾਂ ਉਹਨਾਂ ਚੌਵੀ ਘੰਟਿਆਂ ਦੇ ਵਿੱਚੋਂ ਜੇ ਤੁਸੀਂ ਦਸ ਪਰਸੈਂਟ ਸਮਾਂ ਅਲੱਗ ਕਰਨਾ ਹੈ ਤਾਂ ਹਰ ਰੋਜ਼ ਕਿੰਨਾ ਸਮਾਂ ਤੁਹਾਨੂੰ ਪਰਮੇਸ਼ਵਰ ਨੂੰ ਦੇਣਾ ਪਏਗਾ ਦੱਸੋ? ਦੋ ਘੰਟੇ ਪੰਤਾਲੀ ਮਿੰਟ ਤੁਹਾਨੂੰ ਪਰਮੇਸ਼ਵਰ ਨੂੰ ਦੇਣੇ ਹੋਣਗੇ। ਇਹ ਗੱਲ ਸੁਣ ਕੇ ਤੁਹਾਡੇ ਵਿੱਚੋਂ ਕਈ ਕਹਿ ਰਹੇ ਹੋਣਗੇ, ਬ੍ਰਦਰ ਸੁਣੋ, ਹਫ਼ਤੇ ਵਿੱਚ ਦੋ ਘੰਟੇ ਦੇਣਾ ਹੀ ਸਾਡੇ ਲਈ ਹਾਂ ਬਹੁਤ ਹੀ ਮੁਸ਼ਕਿਲ ਹੋ ਰਿਹਾ। ਹਰ ਰੋਜ਼ ਢਾਈ ਘੰਟੇ ਪਰਮੇਸ਼ਵਰ ਨੂੰ ਦੇਣੇ ਹੋਰ ਮੁਸ਼ਕਿਲ ਆ। ਕੁਝ ਹੋਰ ਕਹੋ ਪਾਸਟਰ ਜੀ। ਕੀ ਪਿਆਰਿਓ, ਮੇਰਾ ਇੱਕ ਮਿੱਤਰ ਹੈ, ਉਹ ਬੜਾ ਅਮੀਰ ਹੈ।
ਉਹਦਾ ਇੱਕ ਵੱਡਾ ਫਾਰਮ ਹਾਊਸ ਹੈ। ਇੱਕ ਸੌ ਪਚੱਤਰ ਏਕੜ ਦੇ ਵਿੱਚ ਉਹਦਾ ਫਾਰਮ ਹਾਊਸ ਬਣਿਆ ਹੈ। ਉਸ ਫਾਰਮ ਹਾਊਸ ਦੇ ਵਿੱਚ ਉਸਨੇ ਵੱਡੇ ਗੈਸਟ ਹਾਊਸ ਨੂੰ ਬਣਾਇਆ ਹੈ। ਸੁਣੋ ਪਿਆਰਿਓ, ਉਹਦੇ ਲੰਗਸ ਸਹੀ ਢੰਗ ਨਾਲ ਕੰਮ ਨਹੀਂ ਕਰਦੇ, ਨਾ ਹੀ ਕਿਡਨੀਆਂ ਕੰਮ ਕਰਦੀਆਂ ਹੈ। ਜੇ ਉਹਦੇ ਦਿਨ ਦੀ ਸ਼ੁਰੂਆਤ ਹੋਣੀ ਹੈ ਤਾਂ, ਸੁਣ ਰਹੇ ਹੋ, ਜੇ ਉਹਦੇ ਦਿਨ ਦੀ ਸ਼ੁਰੂਆਤ ਹੋਣੀ ਹੈ ਤਾਂ ਪੰਜ ਘੰਟਿਆਂ ਤੱਕ ਮਸ਼ੀਨ ਦੇ ਉੱਪਰ ਉਹਦਾ ਸਰੀਰ ਪਿਆ ਰਹਿੰਦਾ ਹੈ। ਜਦੋਂ ਬਿਸਤਰ ਤੇ ਪੈਂਦਾ ਹੈ ਤਾਂ ਮਸ਼ੀਨ ਬਿਸਤਰ ਤੇ ਹੀ ਲੱਗ ਜਾਂਦੀ ਆ। ਮਸ਼ੀਨਾਂ ਸਰੀਰ ਤੇ ਲਾ ਦਿੰਦੇ ਆ, ਸਰੀਰ ਦੇ ਨਾਲ ਅਟੈਚ ਕਰ ਦਿੰਦੇ ਆ। ਜੇ ਉਹਨੇ ਦਿਨ ਦੀ ਸ਼ੁਰੂਆਤ ਕਰਨੀ ਹੈ ਤਾਂ ਪੰਜ ਘੰਟਿਆਂ ਤੱਕ ਮਸ਼ੀਨਾਂ ਲਈ ਉਸ ਨੂੰ ਸਮਾਂ ਦੇਣਾ ਹੀ ਪਏਗਾ। ਜੇ ਉਹ ਸਾਰੀਆਂ ਮਸ਼ੀਨਾਂ ਉਹਦੇ ਸਰੀਰ ਤੇ ਲੱਗਣਗੀਆਂ ਤਾਂ ਹੀ ਸਰੀਰ ਕੰਮ ਕਰੇਗਾ, ਕਿਡਨੀਆਂ ਕੰਮ ਕਰਨਗੀਆਂ। ਪੰਜ ਘੰਟਿਆਂ ਤੱਕ ਜੇ ਉਹਦਾ ਇਲਾਜ ਕਰਨਗੇ ਤਾਂ ਹੀ ਤਾਂ ਬਾਕੀ ਦੇ ਉਨੱਤੀ ਘੰਟੇ ਉਹ ਤੰਦਰੁਸਤ ਰਹਿ ਪਾਏਗਾ। ਹਰ ਰੋਜ਼ ਕਿੰਨੇ ਘੰਟੇ ਦੱਸੋ? ਪੰਜ ਘੰਟੇ। ਇਹ ਠੀਕ ਆ ਜਾਂ ਤੰਦਰੁਸਤ ਰਹਿ ਕੇ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਦੋ ਜਾਂ ਢਾਈ ਘੰਟੇ ਖੁਸ਼ੀ ਨਾਲ ਬਿਤਾਉਣਾ ਠੀਕ ਆ? ਤੁਸੀਂ ਦੱਸੋ, ਤੁਸੀਂ ਦੋਵਾਂ ਦੇ ਵਿੱਚੋਂ ਕੀ ਚਾਹੋਗੇ? ਮੈਂ ਇਹ ਕਹਿ ਰਿਹਾ ਹਾਂ ਕਿ ਇੱਕ ਵਾਰ ਸੋਚੋ, ਜੋ ਵਿਅਕਤੀ ਡਾਇਲਸਿਸ ਕਰਾਉਂਦਾ ਹੈ ਉਸ ਨੂੰ ਲਗਭਗ ਪੰਜ ਘੰਟੇ ਲੇਟੇ ਰਹਿਣਾ ਪੈਂਦਾ। ਭੈਣੋ ਅਤੇ ਭਰਾਵੋ, ਮੈਂ ਪੁੱਛਦਾ ਹਾਂ, ਅਸੀਂ ਲੋਕ ਕਿੰਨੇ ਖੁਸ਼ ਨਸੀਬ ਹਾਂ ਜੇ ਅੱਜ ਅਸੀਂ ਤੰਦਰੁਸਤ ਹੈ ਤਾਂ, ਜੇ ਪ੍ਰਭੂ ਦੀ ਆਰਾਧਨਾ ਕਰ ਰਹੇ ਹਾਂ ਤਾਂ ਪ੍ਰਭੂ ਦਾ ਅਨੁਗ੍ਰਹਿ ਹੈ। ਫਿਰ ਤੋਂ ਕਹਿ ਰਿਹਾ ਹਾਂ, ਜੋ ਪ੍ਰਭੂ ਦੀ ਹਜ਼ੂਰੀ 'ਚ ਬਿਤਾਉਂਦੇ ਆ ਉਹ ਜੋ ਪ੍ਰਭੂ ਦੀ ਹਜ਼ੂਰੀ 'ਚ ਨਹੀਂ ਬਿਤਾਉਂਦੇ ਉਹਨਾਂ ਨਾਲੋਂ ਤੰਦਰੁਸਤ ਰਹਿੰਦੇ ਆ। ਇਹ ਸਰਵੇ 'ਚ ਸਾਬਤ ਹੋਇਆ। ਭੈਣੋ ਅਤੇ ਭਰਾਵੋ, ਕੀ ਖੁਸ਼ੀ ਨਾਲ ਜੀਣਾ ਚਾਹੁੰਦੇ ਹੋ? ਤੰਦਰੁਸਤ ਰਹਿਣਾ ਚਾਹੁੰਦੇ ਹੋ? ਤਾਂ ਫਿਰ ਆਪਣਾ ਸਮਾਂ ਪ੍ਰਭੂ ਨੂੰ ਜ਼ਰੂਰ ਦਿਓ। ਜਿਹਦੀਆਂ ਕਿਡਨੀਆਂ ਖਰਾਬ ਹੁੰਦੀਆਂ ਹੈ ਉਹ ਚਾਰ ਘੰਟੇ ਕੱਢਦਾ ਹੈ। ਜਿਹਦੀ ਕਿਡਨੀ ਅਤੇ ਲੰਗਸ ਖਰਾਬ ਹੋ ਗਏ ਆ, ਲਗਭਗ ਪੰਜ ਘੰਟੇ। ਮਸ਼ੀਨ ਅਤੇ ਡਾਕਟਰਾਂ ਦੇ ਲਈ ਉਹ ਅਲੱਗ ਕੱਢਦਾ ਹੈ। ਜੋ ਪਰਮੇਸ਼ਵਰ ਤੁਹਾਨੂੰ ਖੁਸ਼ੀ ਅਤੇ ਆਨੰਦ ਅਤੇ ਤੰਦਰੁਸਤੀ ਦਿੰਦਾ ਹੈ, ਉਸ ਪਰਮੇਸ਼ਵਰ ਨੂੰ ਤੁਸੀਂ ਕਿੰਨਾ ਦਸ਼ਵਾਂਸ਼ ਦੇਣ ਦੀ ਕੋਸ਼ਿਸ਼ ਕਰਦੇ ਹੋ? ਹਰ ਦਿਨ ਸਵੇਰ ਪੰਜ ਵਜੇ ਤੋਂ ਲੈ ਕੇ ਛੇ ਵਜੇ ਤੱਕ ਪਰਮੇਸ਼ਵਰ ਨਾਲ ਬਿਤਾਓ। ਅੱਧਾ ਘੰਟਾ ਹਰ ਰੋਜ਼ ਵਚਨ ਨੂੰ ਪੜ੍ਹੋ, ਅੱਧਾ ਘੰਟਾ ਪ੍ਰਾਰਥਨਾ ਕਰੋ। ਸ਼ਾਮ ਨੂੰ ਅੱਧਾ ਘੰਟਾ ਪੰਦਰਾਂ ਮਿੰਟ ਪ੍ਰਾਰਥਨਾ ਜ਼ਰੂਰ ਕਰੋ।
ਵਚਨ ਵੀ ਪੜ੍ਹੋ ਅਤੇ ਅੱਧਾ ਘੰਟਾ ਪ੍ਰਭੂ ਦੇ ਬਾਰੇ ਕਿਸੇ ਨਾ ਕਿਸੇ ਨੂੰ ਦੱਸੋ, ਕੁਝ ਨਾ ਕੁਝ ਕਰੋ। ਹਰ ਰੋਜ਼ ਦੋ ਘੰਟੇ ਜਾਂ ਦੋ ਘੰਟਿਆਂ ਤੋਂ ਜ਼ਿਆਦਾ ਪਰਮੇਸ਼ਵਰ ਲਈ ਸਮਾਂ ਅਲੱਗ ਕਰੋ। ਇਹ ਤੁਹਾਡੇ ਲਈ ਆਸ਼ੀਸ਼ ਆ। ਇਹ ਸੱਚ ਨੂੰ ਯਾਦ ਰੱਖੋ। ਜੇ ਅਸੀਂ ਖੁਸ਼ੀ, ਆਨੰਦ ਅਤੇ ਸਕੂਨ ਦੇ ਨਾਲ ਰਹਿਣਾ ਹੈ ਤਾਂ ਪ੍ਰਭੂ ਦੀ ਹਜ਼ੂਰੀ ਨੂੰ ਅਣਦੇਖਾ ਨਾ ਕਰੋ। ਵਾਲਟਰ ਨਾਮ ਦਾ ਇੱਕ ਮਸ਼ਹੂਰ ਫਿਲਾਸਫਰ ਸੀ, ਰਚਨਾਕਾਰ ਸੀ, ਜੋ ਸੰਸਾਰ ਦੇ ਵਿੱਚ ਆਪਣੀਆਂ ਕਈ ਕਾਰੀਗਰੀਆਂ ਦੇ ਨਾਲ ਇਸ ਵਾਲਟਰ ਨੇ ਸੰਸਾਰ ਨੂੰ ਪ੍ਰਭਾਵਿਤ ਕੀਤਾ। ਉਹ ਫਰਾਂਸ ਦੇਸ਼ ਦਾ ਰਹਿਣ ਵਾਲਾ ਸੀ। ਉਹਨਾਂ ਨੇ ਇੱਕ ਗੱਲ ਕਹੀ। ਉਹਨਾਂ ਨੇ ਕੀ ਕਿਹਾ ਤੁਸੀਂ ਜਾਣਦੇ ਹੋ? ਜੇ ਮਸੀਹਤ ਨੂੰ ਨਾਸ਼ ਕਰਨਾ ਹੈ ਤਾਂ ਇੱਕ ਹੀ ਰਾਸਤਾ ਹੈ। ਕੀ ਆ? ਐਤਵਾਰ ਨੂੰ ਉਹਨਾਂ ਨੂੰ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਜਾਣ ਤੋਂ ਕੀ ਆ? ਰੋਕਣਾ ਹੈ। ਉਹਨੇ ਕਿਹਦਾ ਪ੍ਰਚਾਰ ਕੀਤਾ ਪਿਆਰਿਓ? ਜੇ ਮਸੀਹਤ ਨੂੰ ਨਾਸ਼ ਕਰਨਾ ਹੈ ਜਾਂ ਮਸੀਹਾਂ ਦੇ ਵਿਸ਼ਵਾਸ ਨੂੰ ਖਰਾਬ ਕਰਨਾ ਹੈ ਤਾਂ ਤਾਂ ਸਿਰਫ ਇੱਕ ਹੀ ਰਾਸਤਾ ਹੈ, ਐਤਵਾਰ ਨੂੰ ਉਹਨਾਂ ਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਜਾਣ ਤੋਂ ਰੋਕਣਾ ਹੈ। ਜਦ ਇਸ ਤਰ੍ਹਾਂ ਉਹਨਾਂ ਨੇ ਪ੍ਰਚਾਰ ਕੀਤਾ ਤਾਂ ਉਹਨਾਂ ਦੇ ਪ੍ਰਚਾਰ ਨੂੰ ਲੈ ਕੇ ਫਰਾਂਸ ਦੇਸ਼ ਦੇ ਵਿੱਚ ਸੈਨਾ ਦੇ ਵਿੱਚ ਜੋ ਐਤਵਾਰ ਨੂੰ ਆਰਾਧਨਾ ਕੀਤੀ ਜਾਂਦੀ ਸੀ, ਉਸ ਦਿਨ ਨੂੰ ਉਹਨਾਂ ਨੇ ਕੈਂਸਲ ਕਰਕੇ ਦਸ ਦਿਨ 'ਚ ਇੱਕ ਵਾਰ ਹੋਲੀਡੇ ਦਾ ਐਲਾਨ ਕੀਤਾ। ਇਹ ਫਰਾਂਸ ਦੇ ਵਿੱਚ ਘਟੀ ਇੱਕ ਘਟਨਾ ਹੈ। ਐਤਵਾਰ ਨੂੰ ਛੁੱਟੀ ਦੇ ਦਿਨ ਨੂੰ ਕੈਂਸਲ ਕਰ ਦਿੱਤਾ, ਕਿਉਂਕਿ ਇਹ ਲੋਕ ਐਤਵਾਰ ਨੂੰ ਹੀ ਪ੍ਰਭੂ ਦੀ ਹਜ਼ੂਰੀ 'ਚ ਜਾਂਦੇ ਆ। ਇਸ ਤਰ੍ਹਾਂ ਕੈਂਸਲ ਕਰਕੇ ਦਸ ਦਿਨ 'ਚ ਇੱਕ ਵਾਰ ਜੇ ਛੁੱਟੀ ਦਾ ਦਿਨ ਐਲਾਨ ਕਰਨਗੇ, ਕੀ ਹੋਏਗਾ ਜਾਣਦੇ ਹੋ? ਐਤਵਾਰ ਦਾ ਦਿਨ ਛੁੱਟੀ ਦਾ ਦਿਨ ਆ, ਇਸ ਲਈ ਲੜਾਈ ਕਰਨ ਵਾਲੇ ਸਿਪਾਹੀ ਐਤਵਾਰ ਨੂੰ ਆਰਾਮ ਕਰਦੇ ਸੀ ਅਤੇ ਜੋ ਆਰਾਧਨਾ ਕਰਨਾ ਚਾਹੁੰਦੇ ਸੀ ਉਹ ਆਰਾਮ ਕਰਿਆ ਕਰਦੇ ਸੀ ਅਤੇ ਘੋੜੇ ਵੀ ਆਰਾਮ ਕਰਿਆ ਕਰਦੇ ਸੀ। ਇਹ ਪਰਮੇਸ਼ਵਰ ਦੀ ਦਿੱਤੀ ਗਈ ਆਗਿਆ ਹੈ ਪਿਆਰਿਓ। ਜਦੋਂ ਇਨਸਾਨ ਨੇ ਦਸ ਦਿਨਾਂ ਦੇ ਵਿੱਚ ਇੱਕ ਵਾਰ ਹੋਲੀਡੇ ਦਾ ਉਹਨਾਂ ਨੇ ਐਲਾਨ ਕੀਤਾ ਤਾਂ ਉਹ ਘੋੜੇ ਯੁੱਧ ਵਿੱਚ ਦੌੜਨ ਦੀ ਬਜਾਏ ਪਿੱਛੇ ਰਹਿਣ ਲੱਗ ਪਏ। ਲੜਾਈ 'ਚ ਰਹਿਣ ਵਾਲੇ ਸੈਨਿਕ ਵੀ ਹਫ਼ਤੇ ਦੇ ਬਦਲੇ ਦਸ ਦਿਨ 'ਚ ਇੱਕ ਵਾਰ ਆਰਾਮ ਕਰਨ ਤੇ ਉਹ ਵੀ ਕਮਜ਼ੋਰ ਹੋ ਗਏ। ਉਸ ਤੋਂ ਬਾਅਦ ਇਹ ਗੱਲ ਸਾਬਤ ਹੋ ਗਈ ਜੋ ਪਰਮੇਸ਼ਵਰ ਨੇ ਆਗਿਆ ਦਿੱਤੀ ਕਿ ਸੱਤਵਾਂ ਦਿਨ ਵਿਸ਼ਰਾਮ ਦਾ ਦਿਨ ਹੈ। ਇਸ ਤੋਂ ਅੱਗੇ ਇਨਸਾਨ ਦੀ ਕੋਈ ਵੀ ਸੋਚ ਠਹਿਰ ਨਹੀਂ ਸਕਦੀ। ਉਹ ਵਾਲਟਰ ਹੋ ਸਕਦਾ ਹੈ ਜਾਂ ਫਿਰ ਉਹਦਾ ਦਾਦਾ ਹੋ ਸਕਦਾ ਹੈ, ਕੋਈ ਵੀ ਕਿਉਂ ਨਾ ਹੋਵੇ, ਐਤਵਾਰ ਨੂੰ ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਬਦਲੇ ਚਾਹੇ ਕੁਝ ਵੀ ਕਰੇ, ਭੈਣੋ ਅਤੇ ਭਰਾਵੋ, ਉਹ ਉਸ ਵਿਅਕਤੀ ਲਈ ਆਸ਼ੀਸ਼ ਨਹੀਂ ਹੋਏਗੀ ਅਤੇ ਨਾ ਹੀ ਮਸੀਹਾ ਲਈ ਇਹ ਆਸ਼ੀਸ਼ ਹੈ ਸਾਬਤ ਹੋਈ। ਤੁਸੀਂ ਕੀ ਕਰਨ ਜਾ ਰਹੇ ਹੋ ਪਰਮੇਸ਼ਵਰ ਦੇ ਆਗਿਆਕਾਰੀ ਹੋ ਕੇ?
ਪ੍ਰਭੂ ਦੇ ਦਿਨ ਦੂਜਾ ਕੋਈ ਵੀ ਕੰਮ ਨਾ ਕਰਕੇ ਪਹਿਲਾ ਕੰਮ, ਪਹਿਲਾਂ ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਜਾ ਕੇ ਕੀ ਕਰਨਾ ਹੈ? ਆਰਾਧਨਾ ਕਰਨੀ ਆ। ਜੇ ਇਹ ਫੈਸਲਾ ਕਰੋਗੇ ਤਾਂ ਜ਼ਰੂਰ ਤੁਸੀਂ ਭਲਾਈ ਵੇਖੋਗੇ, ਪਰਮੇਸ਼ਵਰ ਦੀ ਮਹਿਮਾ ਨੂੰ ਵੇਖੋਗੇ, ਪਰਮੇਸ਼ਵਰ ਦੀਆਂ ਬਰਕਤਾਂ ਨੂੰ ਪਾਓਗੇ। ਦੂਜਾ, ਆਪਣੀ ਸੰਤਾਨਾਂ ਵੀ ਪਰਮੇਸ਼ਵਰ ਨੂੰ ਦਵੋ। ਹੰਨਾ ਦਾ ਨਾਮ ਬਾਂਝ ਪੈ ਚੁੱਕਿਆ ਸੀ। ਉਹ ਬੜੀ ਦੁਖੀ ਹੋਈ ਰੋਈ, ਪਰ ਉਹਦੇ ਕੋਈ ਸੰਤਾਨ ਨਹੀਂ ਹੋਈ ਸੀ। ਐਸੇ ਸਮੇਂ ਤੇ ਪ੍ਰਭੂ ਦੀ ਹਜ਼ੂਰੀ 'ਚ ਗਈ, ਭਵਨ 'ਚ ਜਾ ਕੇ ਰੋਈ, ਗਿੜਗਿੜਾਈ ਅਤੇ ਪ੍ਰਾਰਥਨਾ ਕਰਕੇ ਕਿਹਾ, ਪਿਤਾ, ਮੈਂ ਬਾਂਝ ਹਾਂ ਪਿਤਾ, ਇਹ ਨਿੰਦਾ ਨੂੰ ਸਹਿਣ ਨਹੀਂ ਕਰ ਪਾ ਰਹੀ ਹਾਂ। ਮੇਰੇ ਘਰ 'ਚ ਮੇਰੀ ਸੌਂਤਣ ਮੈਨੂੰ ਚਿੜਾਉਂਦੀ ਆ ਅਤੇ ਸਮਾਜ ਦੇ ਵਿੱਚ ਵੀ ਮੈਂ ਬੜੀ ਸ਼ਰਮਿੰਦਾ ਹੋ ਰਹੀ ਹਾਂ। ਮੈਂ ਸ਼ਰਮਿੰਦਗੀ ਬਰਦਾਸ਼ਤ ਨਹੀਂ ਕਰ ਸਕਦੀ। ਮੈਨੂੰ ਪੁੱਤਰ ਦੇ ਪਿਤਾ। ਜੇ ਤੂੰ ਮੈਨੂੰ ਪੁੱਤਰ ਦੇਵੇਂਗਾ ਤਾਂ ਉਸ ਪਹਿਲੇ ਫਲ ਨੂੰ ਮੈਂ ਤੁਹਾਨੂੰ ਵਾਪਸ ਤੁਹਾਡੇ ਘਰ 'ਚ ਦੇ ਦਾਂਗੀ। ਇਸ ਤਰ੍ਹਾਂ ਉਸਨੇ ਕਿਹਾ। ਪਰਮੇਸ਼ਵਰ ਨੇ ਕੀ ਕੀਤਾ? ਉਹਦੀ ਪ੍ਰਾਰਥਨਾ ਨੂੰ ਸੁਣਿਆ। ਇੱਕ ਬਹੁਤ ਹੀ ਸੋਹਣਾ ਪੁੱਤਰ ਪਰਮੇਸ਼ਵਰ ਨੇ ਉਸ ਨੂੰ ਦੇ ਦਿੱਤਾ। ਹੰਨਾ ਨੇ ਕੀ ਕੀਤਾ ਜਾਣਦੇ ਹੋ? ਸਭ ਤੋਂ ਪਹਿਲਾਂ ਉਸਨੇ ਪਰਮੇਸ਼ਵਰ ਤੋਂ ਮੰਗਿਆ ਕੀ? ਉਸਨੇ ਕੀ ਮੰਗਿਆ ਸੀ? ਸੰਤਾਨ ਮੰਗੀ ਸੀ, ਪੁੱਤਰ ਮੰਗਿਆ ਸੀ। ਠੀਕ ਹੈ ਬੇਟੀ, ਜੇ ਮੈਂ ਤੈਨੂੰ ਪੁੱਤਰ ਦੇ ਦਿੱਤਾ ਤਾਂ ਤੂੰ ਕੀ ਕਰੇਂਗੀ? ਮੈਂ ਆਪਣਾ ਪੁੱਤਰ ਤੁਹਾਨੂੰ ਵਾਪਸ ਦੇ ਦਾਂਗੀ। ਉਸ ਦਿਨ ਉਸ ਮਾਂ ਨੇ ਇੱਕ ਫੈਸਲਾ ਕੀਤਾ, ਮੈਂ ਆਪਣੇ ਪੁੱਤਰ ਨੂੰ ਪਰਮੇਸ਼ਵਰ ਦੇ ਅੱਗੇ ਅਰਪਣ ਕਰ ਦਾਂਗੀ। ਅੱਜ ਤੁਹਾਡੇ ਪਰਿਵਾਰ 'ਚ ਪਰਮੇਸ਼ਵਰ ਨੇ ਇੱਕ ਪੁੱਤਰ ਜਾਂ ਦੋ ਪੁੱਤਰ, ਤਿੰਨ ਬੱਚੇ ਜਾਂ ਚਾਰ ਬੱਚੇ ਜਾਂ ਪੰਜ ਦਿੱਤੇ ਹੋਣਗੇ। ਮੈਂ ਪੁੱਛਦਾ ਹਾਂ ਭੈਣੋ ਤੇ ਭਰਾਓ, ਸਾਡੇ ਵਿੱਚੋਂ ਕਿੰਨਿਆਂ ਨੇ ਪਰਮੇਸ਼ਵਰ ਨੂੰ ਆਪਣੀ ਸੰਤਾਨ ਦਿੱਤੀ ਆ? ਆਓ ਵੇਖਦੇ ਹਾਂ ਕੂਚ ਦੀ ਕਿਤਾਬ ਤੇਰਾਂ ਅਧਿਆਇ ਸ਼ੁਰੂ ਦੇ ਵਚਨ। ਯਹੋਵਾ ਨੇ ਮੂਸਾ ਨੂੰ ਆਖਿਆ ਕਿ ਮਨੁੱਖ ਕੀ ਪਸ਼ੂ ਇਜ਼ਰਾਈਲੀਆਂ ਵਿੱਚੋਂ ਜਿੰਨੇ ਵੀ ਆਪਣੀਆਂ ਆਪਣੀਆਂ ਮਾਵਾਂ ਦੇ ਜੇਠੇ ਆ, ਉਹਨਾਂ ਨੂੰ ਮੇਰੇ ਲਈ ਪਵਿੱਤਰ ਮੰਨਿਓ, ਕਿਉਂਕਿ ਉਹ ਮੇਰੇ ਆ। ਕੀ ਲਿਖਿਆ? ਜੋ ਪਹਿਲਾ ਫਲ ਹੈ ਉਹ ਮੇਰੇ ਹੀ ਹੈ। ਲੋਕ ਆਸਾਨੀ ਨਾਲ ਵਚਨ ਨੂੰ ਸਮਝ ਸਕਣ। ਇਸ ਤਰ੍ਹਾਂ ਲਿਖ ਕੇ ਬਾਈਬਲ ਨੂੰ ਜਿਨ੍ਹਾਂ ਨੇ ਪ੍ਰਕਾਸ਼ਿਤ ਕੀਤਾ, ਉਸ ਮਹਾਨ ਸੇਵਕ ਦਾ ਨਾਮ ਹੈ ਸੀ ਆਈ ਸਕੋਫਿਲ। ਯਾਦ ਰੱਖੋ, ਜੇ ਤੁਹਾਨੂੰ ਕਿਤੇ ਸੀ ਆਈ ਸਕੋਫਿਲ ਨਾਮ ਤੋਂ ਬਾਈਬਲ ਮਿਲੇ ਤਾਂ ਉਸ ਨੂੰ ਜ਼ਰੂਰ ਖਰੀਦ ਲਿਓ। ਇਹ ਮਹਾਨ ਪ੍ਰਭੂ ਦਾ ਦਾਸ ਸੀ ਆਈ ਸਕੋਫਿਲ, ਜਿਸ ਨੇ ਅਦਭੁਤ ਬਾਈਬਲ ਲਿਖੀ, ਲੋਕਾਂ ਤੱਕ ਪਹੁੰਚਾਈ। ਇਹਦੀ ਅਸਲੀ ਸਟੋਰੀ ਕੀ ਹੈ ਜਾਣਦੇ ਹੋ? ਇੱਕ ਸਮੇਂ ਉਹ ਬੜਾ ਸ਼ਰਾਬੀ ਸੀ, ਉਹ ਲਾਇਰ ਸੀ ਅਤੇ ਬਹੁਤ ਹੀ ਪੈਸਾ ਕਮਾਉਂਦਾ ਸੀ, ਸ਼ਰਾਬ ਪੀਂਦਾ ਸੀ।
ਸ਼ਰਾਬ 'ਚ ਪੈਸੇ ਉਡਾਉਂਦਾ ਸੀ। ਐਸੇ ਲਾਇਰ ਦੇ ਕੋਲ ਇੱਕ ਵਿਅਕਤੀ ਆਪਣਾ ਕੇਸ ਲੈ ਕੇ ਆਇਆ, ਆਪਣੇ ਕੇਸ ਦੇ ਬਾਰੇ ਗੱਲਬਾਤ ਕੀਤੀ। ਉਸ ਤੋਂ ਬਾਅਦ ਉਸੇ ਸੀ ਐਸ ਸਕੋਫਿਲ ਨਾਮ ਦੇ ਲਾਇਰ ਨੂੰ ਉਸਨੇ ਕਿਹਾ, ਸ਼੍ਰੀਮਾਨ ਜੀ, ਤੁਸੀਂ ਇੰਨੇ ਸਮਝਦਾਰ ਅਤੇ ਗਿਆਨੀ ਹੋ ਅਤੇ ਵਧੀਆ ਤਰੀਕੇ ਨਾਲ ਕੇਸ ਵੀ ਲੜਦੇ ਹੋ, ਤੁਸੀਂ ਪ੍ਰਭੂ ਤੇ ਵਿਸ਼ਵਾਸ ਕਿਉਂ ਨਹੀਂ ਕਰਦੇ? ਤੁਸੀਂ ਪ੍ਰਭੂ ਨੂੰ ਕਿਉਂ ਨਹੀਂ ਮੰਨਦੇ? ਇਸ ਤਰ੍ਹਾਂ ਕਹਿਣ ਤੇ ਉਹਨੇ ਕੀ ਕਿਹਾ ਜਾਣਦੇ ਹੋ? ਤੁਹਾਡਾ ਪ੍ਰਭੂ ਪਾਪੀਆਂ ਨੂੰ ਸਜ਼ਾ ਦਿੰਦਾ ਹੈ ਨਾ? ਸ਼ਰਾਬੀ, ਘੁਮੱਕੜ, ਵੈਸ਼ਿਆਵਾਂ ਅਤੇ ਚੋਰ, ਇਹਨਾਂ ਸਾਰਿਆਂ ਨੂੰ ਨਰਕ 'ਚ ਸੁੱਟ ਦੇਵੇਗਾ ਨਾ? ਇਸ ਤਰ੍ਹਾਂ ਜਦ ਉਹ ਕਹਿ ਰਿਹਾ ਸੀ ਤਾਂ ਜੋ ਵਿਅਕਤੀ ਕੇਸ ਲੈ ਕੇ ਆਇਆ ਉਹ ਇਹ ਕਹਿ ਰਿਹਾ ਸੀ, ਕਿਸੇ ਨੇ ਤੁਹਾਨੂੰ ਗਲਤ ਕਿਹਾ ਹੈ। ਗਵਾਚੇ ਪਾਪੀਆਂ ਨੂੰ ਜੋ ਗਵਾ ਚੁੱਕੇ ਆ ਉਹਨਾਂ ਨੂੰ ਲੱਭ ਕੇ ਉੱਧਾਰ ਦੇਣ ਦੇ ਲਈ ਮੇਰਾ ਪ੍ਰਭੂ ਆਇਆ ਹੈ। ਮੇਰਾ ਪ੍ਰਭੂ ਪਾਪੀ ਤੋਂ ਨਫ਼ਰਤ ਨਹੀਂ ਕਰਦਾ, ਪਾਪ ਤੋਂ ਨਫ਼ਰਤ ਕਰਦਾ ਹੈ। ਪਾਪੀਆਂ ਨੂੰ ਉਸਨੇ ਪਿਆਰ ਕੀਤਾ ਅਤੇ ਉਸੇ ਪਾਪੀਆਂ ਦੇ ਲਈ ਜਾਨ ਦਿੱਤੀ। ਇਹਨਾਂ ਗੱਲਾਂ ਨੂੰ ਸੁਣਦੇ ਸਾਰ ਹੀ ਲਾਇਰ ਸਕੋਫੀਲਡ ਦਾ ਮਨ ਪਿਘਲ ਗਿਆ। ਫਿਰ ਦੱਸੋ ਮੈਂ ਕੀ ਕਰਾਂ? ਇਸੇ ਸਮੇਂ ਆਪਣਾ ਜੀਵਨ ਪ੍ਰਭੂ ਨੂੰ ਦੇ ਦੇ। ਉਸੇ ਸਮੇਂ ਗੋਡੇ ਟੇਕ ਕੇ ਪ੍ਰਾਰਥਨਾ ਕੀਤੀ ਅਤੇ ਉਸੇ ਸਮੇਂ ਯੀਸ਼ੂ ਮਸੀਹ ਨੂੰ ਆਪਣਾ ਮੁਕਤੀ ਦਾਤਾ ਉਸਨੇ ਗ੍ਰਹਿਣ ਕੀਤਾ। ਬੜਾ ਖੁਸ਼ ਅਤੇ ਆਨੰਦਿਤ ਹੋਇਆ। ਘਰ ਗਿਆ, ਸਿੱਧਾ ਜਾ ਕੇ ਆਪਣੇ ਪਿਤਾ ਜੀ ਨੂੰ ਕਿਹਾ, ਪਿਤਾ ਜੀ ਤੁਹਾਡੇ ਲਈ ਖੁਸ਼ਖਬਰੀ ਆ। ਕੀ ਆ ਖੁਸ਼ਖਬਰੀ? ਯੀਸ਼ੂ ਮਸੀਹ ਨੂੰ ਮੈਂ ਮੁਕਤੀਦਾਤਾ ਗ੍ਰਹਿਣ ਕਰ ਲਿਆ ਹੈ। ਇੰਨਾ ਹੀ ਨਹੀਂ, ਜਦੋਂ ਮੈਂ ਪ੍ਰਾਰਥਨਾ ਕਰ ਰਿਹਾ ਸੀ ਪ੍ਰਭੂ ਨੇ ਮੇਰੇ ਨਾਲ ਗੱਲ ਕੀਤੀ ਕਿ ਆਪਣੀ ਲਾਇਰ ਦੀ ਨੌਕਰੀ ਛੱਡ ਦੇ, ਮੇਰੇ ਸੁਸਮਾਚਾਰ ਦੀ ਸੇਵਾ ਕਰ। ਮੈਨੂੰ ਉਤਸ਼ਾਹਿਤ ਕੀਤਾ। ਇਸ ਲਈ ਪਿਤਾ ਜੀ ਮੇਰਾ ਉੱਧਾਰ ਪਾਉਣਾ ਹੀ ਨਹੀਂ, ਮੈਂ ਜੋ ਤੁਹਾਡੀ ਸੰਤਾਨ ਹਾਂ, ਸੇਵਕ ਦੇ ਰੂਪ 'ਚ ਮੈਂ ਆਪਣੀ ਸੇਵਾ ਸ਼ੁਰੂ ਕਰ ਰਿਹਾ। ਇਹ ਕਹਿ ਕੇ ਉਹ ਬੜੀ ਖੁਸ਼ੀ ਦੇ ਨਾਲ ਪਿਤਾ ਦੇ ਕੋਲ ਆ ਕੇ ਜਦ ਕਹਿਣ ਲੱਗਾ ਤਾਂ ਪਿਤਾ ਇੰਨਾ ਖੁਸ਼ ਨਹੀਂ ਹੋਇਆ। ਠੀਕ ਆ, ਖੁਸ਼ੀ ਦੀ ਗੱਲ ਆ, ਠੀਕ ਆ। ਇਹ ਕੀ ਪਿਤਾ ਜੀ, ਮੈਂ ਬੜਾ ਸ਼ਰਾਬੀ ਸੀ, ਮਨਮਾਨੀਆਂ ਕਰਦਾ ਸੀ, ਮੈਂ ਸੁਧਰ ਗਿਆ, ਆਪਣਾ ਜੀਵਨ ਸੇਵਾ ਦੇ ਲਈ ਮੈਂ ਦੇ ਦਿੱਤਾ। ਮੈਂ ਸੋਚਿਆ ਤੁਸੀਂ ਸੁਣ ਕੇ ਇਹ ਖੁਸ਼ ਹੋ ਜਾਓਗੇ ਅਤੇ ਤੁਸੀਂ ਕਹੋਗੇ ਬੇਟਾ ਬੜੀ ਖੁਸ਼ੀ ਦੀ ਗੱਲ ਹੈ। ਉਸ ਪਿਤਾ ਨੇ ਕਿਹਾ, ਤੂੰ ਕਹਿ ਰਿਹਾ ਹੈ ਮੈਂ ਜਾ ਕੇ ਸੇਵਾ ਕਰਾਂਗਾ? ਤੈਨੂੰ ਤੇਰੀ ਮਾਂ ਨੇ ਨੌ ਮਹੀਨੇ ਆਪਣੇ ਪੇਟ 'ਚ ਰੱਖ ਕੇ ਤੈਨੂੰ ਜਨਮ ਦੇਣ ਤੋਂ ਪਹਿਲਾਂ ਮੈਨੂੰ ਕੀ ਕਿਹਾ ਸੀ ਤੂੰ ਜਾਣਦਾ ਹੈ? ਸੁਣੋ ਜੀ, ਪਰਮੇਸ਼ਵਰ ਸਾਨੂੰ ਪੁੱਤਰ ਦੇਣ ਜਾ ਰਿਹਾ ਹੈ। ਉਹ ਪੁੱਤਰ ਨੂੰ ਅਸੀਂ ਪਰਮੇਸ਼ਵਰ ਨੂੰ ਸੌਂਪ ਦਵਾਂਗੇ। ਸਾਡਾ ਬੇਟਾ ਪਰਮੇਸ਼ਵਰ ਦੀ ਸੇਵਾ ਕਰੇ, ਪਰਮੇਸ਼ਵਰ ਦੇ ਲਈ ਹੀ ਜੀਵੇ। ਇਹ ਕਹਿ ਕੇ ਤੇਰੇ ਜਨਮ ਤੋਂ ਪਹਿਲਾਂ ਹੀ ਤੈਨੂੰ ਪਰਮੇਸ਼ਵਰ ਦੇ ਅੱਗੇ ਚੜ੍ਹਾ ਦਿੱਤਾ ਸੀ, ਅਰਪਣ ਕਰ ਦਿੱਤਾ ਸੀ। ਉਸੇ ਦਿਨ ਅਸੀਂ ਸਮਝ ਗਏ ਸੀ।
ਤੂੰ ਪਰਮੇਸ਼ਵਰ ਨੂੰ ਚੜਾਇਆ ਗਿਆ ਹੈ, ਅਰਪਣ ਕੀਤਾ ਗਿਆ ਹੈ। ਇਸ ਤਰ੍ਹਾਂ ਪਰਮੇਸ਼ਵਰ ਨੂੰ ਅਰਪਣ ਕੀਤਾ ਗਿਆ। ਤੂੰ ਦਿਨ ਪ੍ਰਤੀ ਦਿਨ ਹੋ ਕੇ ਸੰਸਾਰ 'ਚ ਪੈ ਕੇ ਪ੍ਰਭੂ ਤੋਂ ਦੂਰ ਹੋ ਰਿਹਾ ਸੀ, ਤਾਂ ਵੀ ਅਸੀਂ ਡਰੇ ਨਹੀਂ, ਚਿੰਤਾ ਨਹੀਂ ਕੀਤੀ, ਕਿਉਂਕਿ ਅਸੀਂ ਤੈਨੂੰ ਉਸੇ ਦਿਨ ਪ੍ਰਭੂ ਨੂੰ ਅਰਪਣ ਕਰ ਦਿੱਤਾ ਸੀ। ਤੂੰ ਕਿੰਨਾ ਵੀ ਪਰਮੇਸ਼ਵਰ ਤੋਂ ਦੂਰ ਹੋ ਜਾ, ਉਹ ਪਰਮੇਸ਼ਵਰ ਇੱਕ ਦਿਨ ਤੈਨੂੰ ਜ਼ਰੂਰ ਦਰਸ਼ਨ ਦੇਵੇਗਾ, ਤੇਰੇ ਜੀਵਨ ਨੂੰ ਆਪਣੇ ਹੱਥਾਂ 'ਚ ਲੈ ਲਏਗਾ। ਇਹ ਵਿਸ਼ਵਾਸ ਸਾਨੂੰ ਸੀ। ਅੱਜ ਸਾਡੇ ਵਿਚਕਾਰ ਐਸੇ ਮਾਂ-ਬਾਪ ਹੈ ਜੋ ਪਰਮੇਸ਼ਵਰ ਨੇ ਤੁਹਾਨੂੰ ਸੰਤਾਨ ਦਿੱਤੀ ਆ, ਉਹ ਸੰਤਾਨ ਜੇ ਪਰਮੇਸ਼ਵਰ ਨੂੰ ਦਿੱਤੀ ਆ ਤਾਂ ਚਿੰਤਾ ਨਾ ਕਰੋ। ਅੱਜ ਤੁਹਾਡੇ ਬੇਟੇ ਦਾ ਜੀਵਨ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ। ਅੱਜ ਤੁਹਾਡੇ ਬੱਚੇ ਤੁਹਾਡੇ ਵਿਰੁੱਧ ਬੋਲ ਰਹੇ ਆ, ਤੁਹਾਡੇ ਵਿਰੁੱਧ ਚੱਲ ਰਹੇ ਆ, ਰਾਸਤਾ ਭਟਕ ਰਹੇ ਆ, ਵਿਗੜ ਰਹੇ ਆ, ਤੁਹਾਨੂੰ ਲੱਗ ਸਕਦਾ ਹੈ, ਹੋ ਸਕਦਾ। ਜੇ ਤੁਸੀਂ ਆਪਣੇ ਬੇਟੇ ਜਾਂ ਬੇਟੀ ਨੂੰ ਪਰਮੇਸ਼ਵਰ ਦੇ ਹੱਥਾਂ 'ਚ ਦਓਗੇ, ਪਰਮੇਸ਼ਵਰ ਨੂੰ ਪਤਾ ਹੈ ਅਰਪਣ ਕੀਤੇ ਗਏ ਤੁਹਾਡੇ ਬੱਚੇ ਨੂੰ ਕਿਸ ਤਰੀਕੇ ਦੇ ਨਾਲ ਆਪਣੇ ਲਈ ਕਿਸ ਤਰ੍ਹਾਂ ਇਸਤੇਮਾਲ ਕਰਨਾ ਪਰਮੇਸ਼ਵਰ ਚੰਗੀ ਤਰ੍ਹਾਂ ਜਾਣਦਾ ਹੈ। ਉਹ ਪਰਮੇਸ਼ਵਰ ਚੰਗੀ ਤਰ੍ਹਾਂ ਹੀ ਜਾਣਦਾ ਹੈ। ਜ਼ਰੂਰ ਤੁਹਾਡੇ ਬੇਟੇ ਨੂੰ, ਜ਼ਰੂਰ ਤੁਹਾਡੀ ਬੇਟੀ ਨੂੰ ਪਰਮੇਸ਼ਵਰ ਸਹੀ ਸਮੇਂ ਤੇ ਇੱਕ ਉੱਤਮ ਇਸਤੇਮਾਲ ਕਰ ਲਵੇਗਾ। ਪਾਸਟਰ ਜੀ, ਇੱਕ ਮਿੰਟ ਰੁਕੋ, ਸਾਡਾ ਇਕਲੌਤਾ ਪੁੱਤਰ ਹੈ, ਉਹ ਵੀ ਪਰਮੇਸ਼ਵਰ ਨੂੰ ਤੁਸੀਂ ਦੇਣ ਲਈ ਕਹਿ ਰਹੇ ਹੋ, ਫਿਰ ਸਾਡਾ ਕੀ ਬਣੇਗਾ? ਆਓ ਵੇਖਦੇ ਹਾਂ ਕਿ ਤੁਹਾਡਾ ਕੀ ਬਣੇਗਾ। ਪਹਿਲਾ ਸ਼ਮੂਏਲ ਦੂਸਰਾ ਅਧਿਆਇ ਉਸ ਦਾ ਵੀਹਵਾਂ ਵਚਨ। ਏਲੀ ਨੇ ਐਲਕਾਨਾ ਅਤੇ ਉਸ ਦੀ ਪਤਨੀ ਨੂੰ ਆਸ਼ੀਰਵਾਦ ਦੇ ਕੇ ਕਿਹਾ, ਯਹੋਵਾ ਇਸ ਬੱਚੇ ਦੇ ਬਦਲੇ ਜੋ ਅਰਪਣ ਕੀਤਾ ਗਿਆ ਤੈਨੂੰ ਇਸ ਪਤਨੀ ਤੋਂ ਸੰਤਾਨ ਦੇਵੇ। ਤਦ ਉਥੋਂ ਉਹ ਚਲੇ ਗਏ। ਯਹੋਵਾ ਨੇ ਹੰਨਾ ਦੀ ਖਬਰ ਲਈ ਅਤੇ ਉਹ ਗਰਭਵਤੀ ਹੋਈ। ਉਹਦੇ ਤਿੰਨ ਪੁੱਤਰ ਅਤੇ ਤਿੰਨ ਧੀਆਂ ਪੈਦਾ ਹੋਈਆਂ। ਇੱਕ ਬੱਚਾ ਪਰਮੇਸ਼ਵਰ ਨੂੰ ਦੇਣ ਤੇ ਪਰਮੇਸ਼ਵਰ ਨੇ ਕਿੰਨੇ ਬੱਚੇ ਦਿੱਤੇ? ਪੰਜ ਬੱਚੇ ਦਿੱਤੇ। ਪਰਮੇਸ਼ਵਰ ਨੂੰ ਦੇਣ 'ਚ ਮਹਾਨ ਇੱਕ ਆਨੰਦ ਹੈ। ਉਸ ਨੇ ਇੱਕ ਬੇਟਾ ਦਿੱਤਾ, ਪਰਮੇਸ਼ਵਰ ਨੇ ਤਿੰਨ ਬੇਟੇ ਦਿੱਤੇ ਅਤੇ ਦੋ ਬੇਟੀਆਂ ਦਿੱਤੀਆਂ। ਆਪਣੀਆਂ ਸੰਤਾਨਾਂ ਪਰਮੇਸ਼ਵਰ ਨੂੰ ਦਿਓ। ਮੇਰੀ ਮਾਂ ਨੇ ਇਸ ਸੇਵਕ ਨੂੰ ਜੇ ਪਰਮੇਸ਼ਵਰ ਦੀ ਸੇਵਾ ਲਈ ਨਹੀਂ ਦਿੱਤਾ ਹੁੰਦਾ ਤਾਂ ਇੰਨੀ ਅਦਭੁਤ ਕਲੀਸਿਆ ਅਤੇ ਸੇਵਾ ਫਿਰ ਨਾ ਹੁੰਦੀ। ਅੱਜ ਮਾਤਾਓ ਤੇ ਪਿਤਾਓ, ਪਰਮੇਸ਼ਵਰ ਨੇ ਜੋ ਤੁਹਾਨੂੰ ਪਹਿਲੀ ਸੰਤਾਨ ਦਿੱਤੀ ਆ, ਉਹ ਪਰਮੇਸ਼ਵਰ ਨੂੰ ਅਰਪਣ ਕਰੋ, ਉਹਦੇ ਵਿੱਚ ਵੱਡੀ ਖੁਸ਼ੀ ਆ। ਤੀਸਰਾ, ਗਵਾਹੀ ਦਵੋ। ਪਹਿਲਾ ਸਮਾਂ ਦਵੋ, ਦੂਜਾ ਸੰਤਾਨ ਨੂੰ ਦਵੋ, ਤੀਸਰਾ ਗਵਾਹੀ ਨੂੰ ਦਵੋ। ਇੱਕ ਸਾਮਰੀਆ ਨਾਮ ਦਾ ਇਲਾਕਾ ਸੀ, ਉੱਥੇ ਯੀਸ਼ੂ ਮਸੀਹ ਗਏ। ਉੱਥੇ ਸਾਮਰੀ ਔਰਤ ਆਈ, ਉਹ ਇੱਕ ਵੈਸ਼ਿਆ ਸੀ।
ਉਹਦੇ ਘਰ ਵਿੱਚ ਪੰਜਵਾਂ ਪਤੀ ਸੀ। ਪਾਣੀ ਦੀ ਲੋੜ ਪਈ ਅਤੇ ਪਾਣੀ ਭਰਨ ਦੇ ਲਈ ਖੂਹ ਦੇ ਕੋਲ ਆਈ। ਯੀਸ਼ੂ ਮਸੀਹ ਉਸ ਔਰਤ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਜਦੋਂ ਆਈ, ਯੀਸ਼ੂ ਮਸੀਹ ਨੇ ਉਸ ਦੇ ਬਾਰੇ ਸਭ ਕੁਝ ਦੱਸਤਾ। ਜਦ ਯੀਸ਼ੂ ਨੇ ਉਹਦੇ ਜੀਵਨ ਦੇ ਬਾਰੇ ਸਾਰੀਆਂ ਗੱਲਾਂ ਦੱਸੀਆਂ ਤਾਂ ਉਹ ਸਮਝ ਗਈ, ਯੀਸ਼ੂ ਮਸੀਹ ਨਬੀ ਆ। ਜੋ ਪਾਣੀ ਮੈਂ ਦੇਵਾਂਗਾ ਉਸ ਨੂੰ ਪੀਣ ਵਾਲਾ ਕਦੇ ਵੀ ਪਿਆਸਾ ਨਹੀਂ ਹੋਵੇਗਾ। ਤਾਂ ਫਿਰ ਉਹ ਪਾਣੀ ਮੈਨੂੰ ਵੀ ਪਿਲਾ। ਯੀਸ਼ੂ ਨੇ ਕੀ ਕਿਹਾ? ਜਾ ਕੇ ਆਪਣੇ ਪਤੀ ਨੂੰ ਬੁਲਾ ਲਿਆ। ਮੇਰਾ ਤਾਂ ਪਤੀ ਨਹੀਂ ਆ। ਤਾਂ ਫਿਰ ਜੋ ਤੇਰੇ ਘਰ ਦੇ ਵਿੱਚ ਆ ਉਹ ਤੇਰਾ ਪਤੀ ਨਹੀਂ ਆ। ਯਾਨੀ ਉਹ ਇੱਕ ਵੈਸ਼ਿਆ ਸੀ, ਘਰ ਵਿੱਚ ਇੱਕ ਆਦਮੀ ਸੀ। ਉਸ ਦਾ ਸਾਰਾ ਜੀਵਨ ਦੱਸ ਦਿੱਤਾ ਸੀ, ਪ੍ਰਭੂ ਤੂੰ ਮੇਰੇ ਜੀਵਨ ਦੇ ਬਾਰੇ ਦੱਸ ਦਿੱਤਾ ਹੈ, ਤੂੰ ਸੱਚਮੁੱਚ ਪਰਮੇਸ਼ਵਰ ਦਾ ਪੁੱਤਰ ਹੈ, ਨਬੀ ਹੈ। ਉਸਨੇ ਆਪਣੇ ਪੁਰਾਣੇ ਅਤੇ ਗੰਦੇ ਜੀਵਨ ਨੂੰ ਛੱਡ ਦਿੱਤਾ। ਉਹਨੇ ਕੀ ਕੀਤਾ ਜਾਣਦੇ ਹੋ? ਸਾਮਰੀਆ ਨਗਰ 'ਚ ਜਾ ਕੇ ਉੱਥੋਂ ਦੇ ਸਾਰੇ ਲੋਕਾਂ ਨੂੰ ਕਿਹਾ, ਸੁਣੋ, ਆਓ, ਮੈਂ ਆਪਣੀ ਜ਼ਿੰਦਗੀ 'ਚ ਜੋ ਕੁਝ ਕੀਤਾ ਉਸਨੇ ਸਭ ਕੁਝ ਦੱਸ ਦਿੱਤਾ ਅਤੇ ਮੈਨੂੰ ਪਾਪੀ ਨੂੰ ਸੁਧਾਰਿਆ। ਉਹ ਮਸੀਹ ਮੈਨੂੰ ਮਿਲ ਚੁੱਕਿਆ ਹੈ, ਆ ਕੇ ਤੁਸੀਂ ਵੀ ਵੇਖੋ। ਇਹ ਕਹਿੰਦੇ ਹੋਏ ਸਾਰੇ ਸਾਮਰੀਆ ਨਗਰ ਦੇ ਲੋਕਾਂ ਨੂੰ ਲੈ ਆਈ। ਯੋਹੰਨਾ ਉਹਦਾ ਚੌਥਾ ਅਧਿਆਇ ਉਨਤਾਲੀਵਾਂ ਵਚਨ। ਉਸ ਨਗਰ ਦੇ ਸਾਰੇ ਲੋਕਾਂ ਨੇ ਉਸ ਔਰਤ ਦੇ ਕਹਿਣ ਤੇ ਯਿਸੂ ਤੇ ਵਿਸ਼ਵਾਸ ਕੀਤਾ, ਕਿਉਂਕਿ ਉਸ ਨੇ ਇਹ ਗਵਾਹੀ ਦਿੱਤੀ ਸੀ, ਉਸ ਨੇ ਸਭ ਕੁਝ ਜੋ ਮੈਂ ਕੀਤਾ ਹੈ ਮੈਨੂੰ ਦੱਸ ਦਿੱਤਾ ਹੈ। ਇਸ ਲਈ ਜਦ ਇਹ ਸਾਮਰੀ ਉੱਥੇ ਆਏ ਤਾਂ ਉਹਦੇ ਅੱਗੇ ਬੇਨਤੀ ਕਰਕੇ ਕਹਿਣ ਲੱਗੇ, ਸਾਡੇ ਕੋਲ ਰਹਿ। ਅਤੇ ਉੱਥੇ ਉਹ ਦੋ ਦਿਨ ਤੱਕ ਰਿਹਾ। ਉਹਦੇ ਵਚਨ ਦੇ ਕਾਰਨ ਹੋਰ ਵੀ ਕਈ ਲੋਕਾਂ ਨੇ ਵਿਸ਼ਵਾਸ ਕੀਤਾ ਅਤੇ ਉਸ ਔਰਤ ਨੂੰ ਕਿਹਾ, ਹੁਣ ਅਸੀਂ ਤੇਰੇ ਕਹਿਣ ਤੇ ਹੀ ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਅਸੀਂ ਆਪ ਹੀ ਸੁਣ ਲਿਆ ਹੈ ਅਤੇ ਅਸੀਂ ਜਾਣਦੇ ਹਾਂ ਕਿ ਸੱਚਮੁੱਚ ਇਹੀ ਦੁਨੀਆ ਦਾ ਮੁਕਤੀਦਾਤਾ ਹੈ। ਗਵਾਹੀ ਦਵੋ। ਇਹ ਜੋ ਵੈਸ਼ਿਆ ਸੁਧਾਰ ਦਿੱਤੀ ਗਈ, ਇਹ ਵੈਸ਼ਿਆ ਨੇ ਜੋ ਉੱਧਾਰ ਪਾਇਆ, ਚੁੱਪ ਨਹੀਂ ਰਹੀ। ਜਦ ਉਪਵਾਸ ਰੱਖ ਕੇ ਪ੍ਰਾਰਥਨਾ ਕਰਦੇ ਹੋ ਤਾਂ ਪਰਮੇਸ਼ਵਰ ਤੁਹਾਡੀ ਪ੍ਰਾਰਥਨਾ ਸੁਣਦਾ ਹੈ ਅਤੇ ਜਦੋਂ ਚੰਗਾ ਕਰਦਾ ਹੈ ਤਾਂ ਗਵਾਹੀ ਦਵੋ। ਜੋ ਔਰਤ ਬਾਰਾਂ ਸਾਲ ਤੋਂ ਲਹੂ ਦੀ ਬਿਮਾਰੀ ਦੇ ਨਾਲ ਤੜਫ ਰਹੀ ਸੀ, ਜਿਵੇਂ ਹੀ ਛੋਇਆ ਉਹ ਚੰਗੀ ਹੋ ਗਈ ਅਤੇ ਪੂਰੀ ਤਰ੍ਹਾਂ ਉਸਨੇ ਚੰਗਾਈ ਪਾ ਲਈ। ਫਿਰ ਕੀ ਕੀਤਾ ਜਾਣਦੇ ਹੋ? ਚੁੱਪਚਾਪ ਜਾਣ ਲੱਗੀ ਤਾਂ ਯਿਸੂ ਨੇ ਕਿਹਾ, ਕਿਸੇ ਨੇ ਮੈਨੂੰ ਛੂਇਆ ਹੈ, ਉਹ ਕੌਣ ਆ? ਜਦ ਉਹ ਛੁਪ ਨਹੀਂ ਪਾਈ ਤਾਂ ਕਹਿਣ ਲੱਗੀ, ਮੈਂ ਹੀ ਹਾਂ ਜਿਹਨੇ ਤੁਹਾਡੇ ਕੱਪੜਿਆਂ ਨੂੰ ਛੂਇਆ। ਸੁਣੋ, ਤੇਰੇ ਨਾਲ ਜੋ ਹੋਇਆ ਤੂੰ ਦੱਸ, ਗਵਾਹੀ ਦੇ। ਮੈਂ ਬਾਰਾਂ ਸਾਲਾਂ ਤੋਂ ਲਹੂ ਦੀ ਬਿਮਾਰੀ ਦੇ ਨਾਲ ਤੜਫ ਰਹੀ ਸੀ। ਕੋਈ ਵੀ ਵੈਦ ਮੈਨੂੰ ਚੰਗਾ ਨਹੀਂ ਕਰ ਪਾਇਆ, ਕੋਈ ਡਾਕਟਰ ਮੈਨੂੰ ਚੰਗਾ ਨਹੀਂ ਕਰ ਪਾਇਆ, ਪਰ ਜਿਵੇਂ ਹੀ ਤੁਹਾਡੇ ਪੱਲੇ ਨੂੰ ਛੋਇਆ ਮੈਂ ਚੰਗੀ ਹੋ ਗਈ। ਐਸਾ ਚਮਤਕਾਰ ਪਾ ਕੇ ਗਵਾਹੀ ਦਿੱਤੇ ਬਿਨਾਂ ਕਿਵੇਂ ਜਾ ਰਹੀ ਆ? ਮੇਰੇ ਭਰਾਵੋ ਅਤੇ ਭੈਣੋ, ਕੀ ਤੁਹਾਡੇ ਜੀਵਨ 'ਚ ਪਰਮੇਸ਼ਵਰ ਅਦਭੁਤ ਕੰਮ ਕਰ ਰਹੇ ਆ? ਤੁਹਾਡੇ ਪਾਪਮਈ ਜੀਵਨ ਨੂੰ ਕਿ ਪ੍ਰਭੂ ਨੇ ਅਦਭੁਤ ਤਰੀਕੇ ਨਾਲ ਬਦਲਿਆ ਹੈ। ਆਪਣੀ ਗਵਾਹੀ ਤੁਸੀਂ ਜ਼ਰੂਰ ਦੇਣੀ ਆ। ਤੁਹਾਡੇ ਜੀਵਨ 'ਚ ਜੋ ਵੀ ਭਲਾ ਹੋਇਆ ਤੁਸੀਂ ਹੋਰਾਂ ਨੂੰ ਵੀ ਦੱਸਣਾ ਹੈ। ਯਾਦ ਰੱਖੋ, ਸਾਡੇ ਆਲੇ ਦੁਆਲੇ ਕਈ ਲੋਕ ਅੱਜ ਜੋ ਇਸ ਤਰ੍ਹਾਂ ਨਰਕ ਦੇ ਵਿੱਚ ਜਾ ਰਹੇ ਆ, ਉਹਨਾਂ ਨੂੰ ਪ੍ਰਭੂ ਦੀ ਹਜ਼ੂਰੀ 'ਚ ਜ਼ਰੂਰ ਲਿਆਓ ਜੋ ਚੰਗੇ ਹੋ ਚੁੱਕੇ ਆ। ਇਹ ਤੁਹਾਡੀ ਜ਼ਿੰਮੇਵਾਰੀ ਆ। ਸਮਾਂ ਦਿਓ, ਸੰਤਾਨਾਂ ਨੂੰ ਵੀ ਦਿਓ। ਤੀਸਰਾ, ਗਵਾਹੀ ਦਵੋ। ਚੌਥਾ ਕੀ ਆ? ਆਓ ਵੇਖਦੇ ਹਾਂ। ਦੂਸਰਾ ਕੁਰਿੰਥੀਆਂ ਨੌਵਾਂ ਅਧਿਆਇ ਉਸ ਦੇ ਪੰਜਵੇਂ ਵਚਨ ਤੋਂ ਪੜ੍ਹ ਰਿਹਾ ਹਾਂ। ਇਸ ਲਈ ਮੈਂ ਭਰਾਵਾਂ ਦੇ ਅੱਗੇ ਇਹ ਬੇਨਤੀ ਕਰਨਾ ਜ਼ਰੂਰੀ ਸਮਝਿਆ ਹੈ ਕਿ ਕਿ ਉਹ ਪਹਿਲਾਂ ਤੋਂ ਤੁਹਾਡੇ ਕੋਲ ਜਾਣ ਅਤੇ ਤੁਹਾਡੀ ਉਦਾਰਤਾ ਦਾ ਫਲ, ਜਿਸ ਦੇ ਬਾਰੇ ਪਹਿਲਾਂ ਤੋਂ ਹੀ ਵਚਨ ਦਿੱਤਾ ਗਿਆ ਹੈ, ਤਿਆਰ ਕਰਕੇ ਰੱਖੀਏ ਕਿ ਇਹ ਦਬਾਅ ਦੇ ਨਾਲ ਨਹੀਂ, ਪਰੰਤੂ ਉਦਾਰਤਾ ਦੇ ਫਲ ਦੀ ਤਰ੍ਹਾਂ ਤਿਆਰ ਹੋਵੇ। ਪਰ ਗੱਲ ਤਾਂ ਇਹ ਆ, ਜੋ ਥੋੜਾ ਬੀਜਦਾ ਹੈ ਉਹ ਥੋੜਾ ਕੱਟੇਗਾ ਵੀ, ਜੋ ਜ਼ਿਆਦਾ ਬੀਜਦਾ ਹੈ ਉਹ ਜ਼ਿਆਦਾ ਵੱਢੇਗਾ ਵੀ। ਹਰ ਇੱਕ ਜਨ ਜਿਸ ਤਰ੍ਹਾਂ ਦਾ ਚਾਵੇ ਉਸੇ ਤਰ੍ਹਾਂ ਦਾ ਹੀ ਦਾਨ ਕਰੇ, ਨਾ ਕੁੜ-ਕੁੜ ਕੇ, ਨਾ ਦਬਾਅ ਦੇ ਵਿੱਚ, ਕਿਉਂਕਿ ਪਰਮੇਸ਼ਵਰ ਖੁਸ਼ੀ ਨਾਲ ਦੇਣ ਵਾਲਿਆਂ ਨੂੰ ਪਿਆਰ ਕਰਦਾ ਹੈ, ਪਿਆਰ ਕਰਦਾ ਹੈ। ਖੁਸ਼ੀ ਦੇ ਨਾਲ ਦਵੋ। ਦਸ਼ਮਾਂਸ਼ ਪਰਮੇਸ਼ਵਰ ਦਾ ਹੈ। ਮਲਾਕੀ ਦੀ ਕਿਤਾਬ ਉਸ ਦਾ ਤਿੰਨ ਦੀ ਦਸ ਚ ਵੇਖਾਂਗੇ। ਸਾਰੇ ਦਸ਼ਮਾਂਸ਼ ਭੰਡਾਰ ਚ ਲੈ ਆਓ ਤਾਂ ਕਿ ਮੇਰੇ ਭਵਨ ਚ ਖਾਣ ਦੀਆਂ ਚੀਜ਼ਾਂ ਰਵੇ। ਸੈਨਾਵਾਂ ਦਾ ਯਹੋਵਾ ਇਹ ਆਖਦਾ ਹੈ, ਐਸਾ ਕਰਕੇ ਤੁਸੀਂ ਪਰਖ ਕੇ ਦੇਖੋ ਕਿ ਮੈਂ ਆਸਮਾਨ ਦੀਆਂ ਖਿੜਕੀਆਂ ਖੋਲ ਕੇ ਤੁਹਾਡੇ ਉੱਪਰ ਮੈਂ ਅਪਰੰਪਾਰ ਆਸ਼ੀਸ਼ਾਂ ਦਾ ਮੀਂਹ ਵਰਸਾਵਾਂਗਾ ਜਾਂ ਫਿਰ ਨਹੀਂ। ਪਰਮੇਸ਼ਵਰ ਕਹਿ ਰਿਹਾ, ਦਸ਼ਮਾਂਸ਼ ਜਾਣੇ ਤੁਸੀਂ ਜੋ ਕਮਾਉਂਦੇ ਹੋ ਉਸ ਕਮਾਈ ਦਾ ਦਸਵਾਂ ਹਿੱਸਾ। ਅਗਰ ਹਜ਼ਾਰ ਰੁਪਏ ਕਮਾਉਂਦੇ ਹੋ ਤਾਂ ਉਹਦੇ ਵਿੱਚੋਂ ਦਸ਼ਮਾਂਸ਼ ਪਰਮੇਸ਼ਵਰ ਨੂੰ ਦਿਓ। ਜੇ ਤੁਹਾਨੂੰ ਪਰਮੇਸ਼ਵਰ ਨੇ ਇੱਕ ਲੱਖ ਰੁਪਏ ਦਿੱਤਾ ਹੈ ਤਾਂ ਉਹਦੇ ਵਿੱਚੋਂ ਦਸ ਹਜ਼ਾਰ ਰੁਪਏ ਪਰਮੇਸ਼ਵਰ ਨੂੰ ਦੇਣੇ ਆ। ਜੇ ਅਸੀਂ ਪਰਮੇਸ਼ਵਰ ਨੂੰ ਨਾ ਦੇ ਕੇ ਆਪਣੇ ਆਪ 'ਚ ਖਰਚ ਕਰਾਂਗੇ ਤਾਂ ਇਹ ਸਾਡੇ ਲਈ ਠੀਕ ਨਹੀਂ ਆ। ਜੇ ਅਸੀਂ ਪਰਮੇਸ਼ਵਰ ਨੂੰ ਜੋ ਦਸ਼ਮਾਂਸ਼ ਦੇਣਾ ਨਾ ਦੇ ਕੇ ਆਪਣੀਆਂ ਮਰਜ਼ੀਆਂ ਨਾਲ ਖਰਚਾਂਗੇ, ਉਸ ਨੂੰ ਪਰਮੇਸ਼ਵਰ ਕੀ ਕਹਿੰਦੇ ਆ? ਬਾਈਬਲ 'ਚ ਹੈ, ਆਓ ਵੇਖਦੇ ਹਾਂ। ਅੱਠਵਾਂ ਵਚਨ, ਕੀ ਮਨੁੱਖ ਪਰਮੇਸ਼ਵਰ ਨੂੰ ਧੋਖਾ ਦੇ ਸਕਦਾ ਹੈ? ਪਰ ਵੇਖੋ, ਤੁਸੀਂ ਮੈਨੂੰ ਧੋਖਾ ਦਿੰਦੇ ਹੋ ਅਤੇ ਤਾਂ ਵੀ ਪੁੱਛਦੇ ਹੋ, ਅਸੀਂ ਕਿਹੜੀਆਂ ਗੱਲਾਂ 'ਚ ਤੁਹਾਨੂੰ ਲੁੱਟਿਆ ਹੈ? ਦਸ਼ਮਾਂਸ਼ ਅਤੇ ਲੈਣ ਵਾਲੀਆਂ ਭੇਂਟਾਂ 'ਚ। ਇਹਨਾਂ ਗੱਲਾਂ 'ਚ ਤੁਸੀਂ ਮੈਨੂੰ ਲੁੱਟ ਰਹੇ ਹੋ।
ਜੋ ਦਸ਼ਵਾਂਸ਼ ਨਹੀਂ ਦਿੰਦਾ, ਉਹਨਾਂ ਵਿੱਚੋਂ ਹਰ ਇੱਕ ਜੋ ਪਰਮੇਸ਼ਵਰ ਦਾ ਹੈ ਉਹ ਚੋਰੀ ਕਰ ਰਿਹਾ ਹੈ। ਪਰਮੇਸ਼ਵਰ ਕਹਿ ਰਿਹਾ ਮੈਨੂੰ ਲੁੱਟ ਰਹੇ ਆ। ਇਹ ਸਾਡੇ ਲਈ ਠੀਕ ਨਹੀਂ ਆ। ਜੋ ਪਰਮੇਸ਼ਵਰ ਨੂੰ ਦੇਣਾ ਉਹ ਚੋਰੀ ਕਰਨਾ ਠੀਕ ਨਹੀਂ ਆ। ਪਰਮੇਸ਼ਵਰ ਨੇ ਕਿਹਾ ਹੈ ਦਸ਼ਮਾਂਸ਼ ਮੇਰਾ ਹੈ, ਇਹ ਮੇਰੀ ਸੇਵਾ ਲਈ ਆ। ਮੇਰੇ ਭਵਨ 'ਚ ਭੋਜਨ ਵਸਤੂਆਂ ਦੀ ਕਮੀ ਨਾ ਰਵੇ, ਮੇਰੀ ਦੁਆਰਾ ਦਿੱਤੀ ਆਗਿਆ ਹੈ। ਉਸ ਆਗਿਆ ਦੇ ਅਨੁਸਾਰ ਦਸ਼ਮਾਂਸ਼ ਮੇਰੇ ਭਵਨ 'ਚ ਲੈ ਕੇ ਆਓ। ਇਸ ਤਰ੍ਹਾਂ ਲਿਆ ਕੇ ਮੈਨੂੰ ਪਰਖ ਕੇ ਵੇਖੋ, ਆਸਮਾਨ ਦੀਆਂ ਖਿੜਕੀਆਂ ਖੋਲ ਕੇ ਅਪਰੰਪਾਰ ਆਸ਼ੀਸ਼ਾਂ ਦੀਆਂ ਬਰਕਤਾਂ ਬਰਸਾਵਾਂਗਾ। ਪ੍ਰਭੂ ਨੇ ਕਿਹਾ। ਪਿਆਰਿਓ, ਕੀ ਇਹ ਸਹੀ ਆ ਕਿ ਪਰਮੇਸ਼ਵਰ ਨੂੰ ਦੇਣ ਤੇ ਉਹ ਆਸ਼ੀਸ਼ ਦੇਵੇਗਾ? ਕਿੰਨੇ ਜਣੇ ਇਸ ਗੱਲ ਤੇ ਵਿਸ਼ਵਾਸ ਕਰਦੇ ਆ ਕਿ ਪਰਮੇਸ਼ਵਰ ਸਾਨੂੰ ਬਰਕਤ ਦੇਵੇਗਾ? ਕੀ ਖੁਸ਼ੀ ਨਾਲ ਜੀਣਾ ਚਾਹੁੰਦੇ ਹੋ ਤਾਂ ਪਰਮੇਸ਼ਵਰ ਨੂੰ ਸਮਾਂ ਦਿਓ, ਸੰਤਾਨਾਂ ਦਿਓ, ਗਵਾਹੀ ਦਿਓ ਅਤੇ ਆਖਰ 'ਚ ਖੁਸ਼ੀ ਦੇ ਨਾਲ ਦਿਓ। ਆਓ ਅਸੀਂ ਇੱਕ ਫੈਸਲਾ ਕਰੀਏ। ਪਵਿੱਤਰ ਪਰਮੇਸ਼ਵਰ ਪਿਤਾ, ਤੁਹਾਡੀ ਪਵਿੱਤਰ ਹਜ਼ੂਰੀ 'ਚ ਅਦਭੁਤ ਵਚਨਾਂ ਦੁਆਰਾ ਤੁਸੀਂ ਸਾਡੇ ਨਾਲ ਗੱਲ ਕੀਤੀ। ਜੇ ਅਸੀਂ ਸਹੀ ਤਰੀਕੇ ਨਾਲ ਜੀਣਾ ਹੈ ਪਿਤਾ, ਅਸੀਂ ਆਪਣਾ ਸਮਾਂ ਤੁਹਾਨੂੰ ਦੇਣਾ ਹੈ, ਆਪਣੀਆਂ ਸੰਤਾਨਾਂ ਵੀ ਤੁਹਾਨੂੰ ਦੇਣੀਆਂ ਹੈ ਅਤੇ ਗਵਾਹੀਆਂ ਵੀ ਦੇਣੀਆਂ ਹੈ ਅਤੇ ਖੁਸ਼ੀ ਦੇ ਨਾਲ ਦੇਣਾ ਹੈ। ਇਹ ਚਾਰ ਕੀਮਤੀ ਗੱਲਾਂ ਅੱਜ ਤੁਸੀਂ ਸਾਨੂੰ ਸਿਖਾਈਆਂ, ਅਸੀਂ ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਕਰ ਸਕੀਏ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
प्रभु के नाम से सबको शलोम। मेरा नाम रामाराव है। मैं बचपन में ठीक तरह से जीवन नहीं बिताता था, इसलिए मुझे घर से बाहर निकल दिए। घर से बाहर निकलने के बाद मैं छोटा सा काम करता था, तब मुझे शराब पीना आदत हो गया।
मैं बहुत शराब पीता था और नशे में यहाँ वहाँ गिर जाता था। होश आने के बाद देखता हूँ तो जहाँ कुत्ते रहते हैं, सुअर रहते हैं, गंदे नालियों के पास पड़े रहता था। मसीहियों से मैं नफरत करता था। मेरे बच्चे मसीहों के घर या फिर चर्च जाते हैं तो वो आने तक इंतजार करता था। घर ले जाकर उन्हें बहुत मारता था और शराब पीकर नशे में रोड पर गाड़ियाँ आते समय मैं रोड पर गिर जाता था। तब कार चलाने वाले मुझे रोड के पास छोड़कर चले जाते थे। अगर मेरे पास शराब पीने के लिए पैसे नहीं है तो मैं सामान बेचकर, चावल किराने शॉप में बेचकर शराब पीता था और ताड़ी के दुकान में जाता था। वो बॉटल देने तक उनसे झगड़ा करता था। बहुत शराब पीने के कारण मेरी पत्नी और बच्चे मुझे घर से बाहर निकल दिए। तब मैं एक बेसहारे जैसे हो गया। ऐसे बुरे जीवन से मरना बेहतर है सोचकर ट्रेन के नीचे मरने के लिए जा रहा था। तब मुझे calvary temple का बस दिखाई दिया। calvary temple जाइए, आपका जीवन सुधरेगा, ऐसा मेरा दोस्त ने कहा था। तब वो बात मुझे याद आया। मैंने प्रभु को ठुकराया, इसलिए मुझे ये स्थिति आई है सोच रहा था। एक बार मैं calvary temple जाना चाहता था। calvary temple जाने वाली बस में चढ़ा। चर्च में प्रभु के दास कहा वचन सुनकर मैं किस तरह का बुरा जीवन जी रहा हूँ, उस दिन मुझे पता चला।
ਅੱਜ ਪਿੱਯੱਕੜ ਘੁਮੱਕੜ ਕੀ ਦੂਰ ਕਰ ਰਹੇ ਹਨ? ਪ੍ਰੇਮ ਨੂੰ ਦੂਰ ਕਰ ਰਹੇ ਆ, ਪਿਆਰ ਨੂੰ ਦੂਰ ਕਰ ਰਹੇ ਆ। ਅੱਜ ਇਹਨਾਂ ਗੱਲਾਂ ਨੂੰ ਸੁਣਨ ਵਾਲੇ ਭੈਣੋ ਅਤੇ ਭਰਾਓ, ਤੁਹਾਡੇ ਕਰਨ ਵਾਲੇ ਪਾਪਮਈ ਕੰਮਾਂ ਦੇ ਕਾਰਨ, ਤੁਹਾਡੇ ਬਹਿਰੂਪੀਏ ਜੀਵਨ ਦੇ ਕਾਰਨ, ਤੁਹਾਡੇ ਕਰਨ ਵਾਲੇ ਕੰਮਾਂ ਦੇ ਕਾਰਨ, ਧੋਖੇਬਾਜ਼ੀ ਦੇ ਜੀਵਨ ਦੇ ਕਾਰਨ, ਤੁਹਾਡੇ ਪੀਣ ਦੇ ਕਾਰਨ, ਤੁਹਾਡੇ ਘੁੰਮਣ ਦੇ ਕਾਰਨ, ਪੁੱਛਦਾ ਹਾਂ ਕੀ ਖੱਟਿਆ? ਸਮਾਜ ਦੇ ਵਿੱਚ ਆਦਰ ਨੂੰ ਗਵਾ ਲਿਆ ਅਤੇ ਰਿਸ਼ਤੇਦਾਰੀ ਦੇ ਵਿੱਚ ਇੱਜ਼ਤ ਨੂੰ ਵੀ ਖਰਾਬ ਕਰ ਲਿਆ, ਘਰ ਦੇ ਵਿੱਚ ਰਹਿਣ ਵਾਲੇ ਪਿਆਰ ਨੂੰ ਖਰਾਬ ਕਰ ਲਿਆ, ਰਿਸ਼ਤੇਦਾਰੀ ਖਰਾਬ ਕਰ ਲਈ ਅਤੇ ਆਪਣੀ ਸਿਹਤ ਨੂੰ ਖਰਾਬ ਕਰ ਰਹੇ ਹੋ। ਕੇਵਲ ਆਪਣੀ ਹੀ ਨਹੀਂ, ਆਪਣੀ ਪਤਨੀ, ਆਪਣੇ ਬੱਚਿਆਂ ਦੀ ਵੀ ਸਿਹਤ ਤੁਸੀਂ ਖਰਾਬ ਕਰ ਰਹੇ ਹੋ।
तब मैंने अपने गलतियों को मान लिया और पश्चाताप किया। प्रभु मुझे अपना सेवा करने का भाग्य दीजिए से प्रभु से प्रार्थना किया और प्रभु को मेरा उद्धारकर्ता स्वीकार किया। मैं अपनी बुरी आदतों को छोड़कर खुशी से जीवन बिता रहा हूँ। प्रभु के मार्ग में चलते हुए पवित्रता से जीवन बिता रहा हूँ। अब मैं अपने जीवन को प्रभु को समर्पित किया और calvary फुल टाइम सेवा में भाग ले रहा हूँ।
मैं अपनी पत्नी और बच्चों से मिलने घर गया, तब वो मुझे देखकर हैरान हो गए। अब वो बहुत खुश है। मैं अपने दोस्त और रिश्तेदारों को calvary temple ले आ रहा हूँ। प्रभु के दास सतीश कुमार जी को मेरा धन्यवाद। मेरे जीवन को ठीक किए प्रभु को सारी महिमा, आदर, गौरव मिले।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।